ਹਾਂਜੀ, ਮੇਰਾ ਨਾਮ ਗਗਨੀਸ਼ ਖੁਰਾਣਾ ਹੈ ਜੀ। ਮੈਂ ਫੋਕਲ ਪੁਆਇੰਟ ਤੋਂ ਆਪਣੇ ਘਰ ਜਾ ਰਿਹਾ ਸੀ 7:36 ਮਿੰਟ ਤੇ, ਤੇ ਇੱਥੇ ਐਕਸੀਡੈਂਟ ਹੋਇਆ ਹੋਇਆ ਸੀ। ਐਕਸੀਡੈਂਟ ਹੋਣ ਦਾ ਕਾਰਨ ਜੋ ਪਤਾ ਲੱਗਿਆ ਵੀ ਇੱਕ ਟਰੱਕ ਵਾਲੇ ਨੇ ਆ ਕੇ ਇੱਕ ਐਕਟਿਵਾ ਸਵਾਰ ਨੂੰ ਕੁਚਲ ਦਿੱਤਾ ਮਾਰ ਕੇ, ਤੇ ਟਰੱਕ ਵਾਲਾ ਇੱਥੋਂ ਭੱਜ ਗਿਆ। ਕੁਛ ਇੱਥੇ ਜਿਹੜੇ ਵਿਜੀਲੈਂਟ ਸਿਟੀਜ਼ਨ ਸੀ, ਉਹਨਾਂ ਨੇ ਜਾ ਕੇ ਟਰੱਕ ਵਾਲੇ ਨੂੰ ਉੱਥੇ ਟਰਾਂਸਪੋਰਟ ਨਗਰ ਤੇ ਪਕੜ ਲਿਆ ਤੇ ਇਹਨਾਂ ਦੀ ਜਿਹੜੇ ਸਕੂਟਰ ਚਾਲਕ ਸੀ, ਇਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹੁਣ ਬਹੁਤ ਹੀ ਦੁੱਖ ਦੀ ਘਟਨਾ ਵੀ ਹੈ, ਮੌਕੇ ਤੇ ਮੌਤ ਹੋ ਗਈ ਹੈ ਇਹਨਾਂ ਦੀ। ਤੇ ਵੱਧ ਤੋਂ ਵੱਧ ਪ੍ਰਸ਼ਾਸਨ ਕੀ ਕਰੂਗਾ? ਵੱਧ ਤੋਂ ਵੱਧ 2 ਲੱਖ ਮੁਆਵਜ਼ਾ ਦੇ ਦੂਗਾ, ਜਿਹੜਾ ਡੀਸੀ ਆਫਿਸ ਦੇ ਵਿੱਚ ਮੰਨਿਆ ਹਿੱਟ ਐਂਡ ਰਨ ਐਕਸੀਡੈਂਟ ਦੇ ਵਿੱਚ 2 ਲੱਖ ਦਾ ਮੁਆਵਜ਼ਾ ਮਿਲ ਜਾਂਦਾ। ਪਰ ਜੇ ਇਹੋ ਜਿਹੇ ਐਕਸੀਡੈਂਟ ਨਾ ਹੋਣ, ਇਹਦੇ ਵਾਸਤੇ ਪ੍ਰਸ਼ਾਸਨ ਕੀ ਕਰੇਗਾ? ਇਹ ਇੱਕ ਸਵਾਲੀਆ ਨਿਸ਼ਾਨ ਹੈ ਪ੍ਰਸ਼ਾਸਨ ਦੇ ਉੱਤੇ ਵੀ ਐਕਸੀਡੈਂਟ ਦਾ ਕਾਰਨ ਲੱਭਣਾ ਤੇ ਉਹਦੇ ਕਾਰਨਾਂ ਨੂੰ ਦੂਰ ਕਰਨਾ, ਇਹ ਬਹੁਤ ਵੱਡਾ ਸਵਾਲ ਹੈ। ਇਹ ਜੋ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਰੋਡ ਦਾ ਸਟ੍ਰੈਚ, ਇਹ ਇੱਕ ਨੈਸ਼ਨਲ ਹਾਈਵੇ ਹੈ, ਠੀਕ ਹੈ ਜੀ। ਨੈਸ਼ਨਲ ਹਾਈਵੇ ਪਰ ਤੁਸੀਂ ਦੇਖੋ, ਇੱਥੇ ਨਾਲ ਕੋਲ ਖੜੇ ਹੋ, ਹਰੇਕ ਦੁਕਾਨ ਵਾਲੇ ਨੇ ਆਪਣਾ ਸਮਾਨ ਬਾਹਰ ਰੱਖਿਆ ਹੋਇਆ ਹੈ, ਠੀਕ ਹੈ ਜੀ। ਕੋਈ ਫੁੱਟਪਾਥ ਨਹੀਂ ਪੈਦਲ ਚੱਲਣ ਵਾਲਿਆਂ ਦੀ, ਕੋਈ ਇੱਥੇ ਲੇਨ ਨਹੀਂ ਹੈ। ਤੁਸੀਂ ਸੜਕ ਦੇਖਦੇ ਹੋ, ਕੋਈ ਲੇਨ ਦਾ ਕੋਈ ਨਿਸ਼ਾਨ ਨਹੀਂ ਪਿਆ ਹੋਇਆ, ਇੱਥੇ ਲੇਨ ਡਰਾਈਵਿੰਗ ਨਹੀਂ ਹੈ। ਸ਼ਾਮ ਨੂੰ ਪੀਕ ਲੋਡ ਤੇ ਰਸ਼ ਹੋ ਜਾਂਦਾ ਹੈ, ਗੱਡੀਆਂ ਤੇਜ਼ ਚਲਾਉਂਦੇ ਨੇ ਲੋਕੀ, ਉਹਨਾਂ ਦੇ ਕੋਈ ਕੀ ਹੋਏਗਾ? ਵੱਧ ਤੋਂ ਵੱਧ 304 ਏ ਦੀ ਧਾਰਾ ਲੱਗ ਜਾਏਗੀ, ਅਨਇੰਟੈਂਸ਼ਨਲ ਡੈਥ।
ਜਿਹੜੇ ਟਰੱਕ ਵਾਲੇ ਨੇ ਮਾਰਿਆ ਇਹ, ਉਹ ਫੜਿਆ ਗਿਆ ਜੀ ਟਰੱਕ ਹੁਣ?
ਹਾਂਜੀ, ਟਰੱਕ ਵਾਲਾ ਫੜਿਆ ਗਿਆ ਜੀ, ਉਹ ਟਰਾਂਸਪੋਰਟ ਨਗਰ ਦੇ ਵਿੱਚ ਹੈ। ਪਰ ਮੈਂ ਫਿਰ ਵਾਰ-ਵਾਰ ਇਹੀ ਸਵਾਲ ਪੁੱਛਦਾ ਵੀ ਐਕਸੀਡੈਂਟ ਨਾਲ ਮੌਤ ਹੋ ਜਾਂਦੀ, ਘਰਦਿਆਂ ਨੂੰ ਮੁਆਵਜ਼ਾ ਮਿਲ ਜਾਂਦਾ, ਉਹਨਾਂ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਵੀ ਹੋ ਜਾਂਦਾ, ਪਰ ਅੱਗੇ ਤੋਂ ਐਕਸੀਡੈਂਟ ਨਾ ਹੋਣ ਦੇ ਲਈ ਪ੍ਰਸ਼ਾਸਨ ਕੀ ਕਰਦਾ?
ਇਹ ਕਿਹੜੀ ਜਗ੍ਹਾ ਹੋਈ ਐਕਸੀਡੈਂਟ?
ਇਹ ਐਕਸੀਡੈਂਟ ਹੋਇਆ ਹੈ ਇਕਾਈ ਹਸਪੀਟਲ, ਵਰਧਮਾਨ ਹਸਪੀਟਲ, ਵਰਧਮਾਨ ਸਪਿਨਿੰਗ ਮਿਲ ਦੇ ਸਾਹਮਣੇ ਇਕਾਈ ਹਸਪੀਟਲ, ਉਹਦੇ ਨਾਲ ਬਿਲਕੁਲ ਜੀ, ਬੇਅੰਤਪੁਰ ਵਿੱਚ।
ਨਾਮ ਜਸਪ੍ਰੀਤ ਹੈ ਭਾਜੀ। ਅਸੀਂ ਤਾਂ ਇੱਥੇ ਸਾਹਮਣੇ ਜੌਬ ਕਰਦੇ ਹਾਂ ਤੇ ਸਾਹਮਣੇ ਇੱਥੇ ਟ੍ਰੈਫਿਕ ਸੀਗਾ ਕਾਫੀ ਜ਼ਿਆਦਾ। ਅਸੀਂ ਵੈਸੇ ਬਾਹਰ ਆਏ ਹਾਂ, ਅਸੀਂ 2 ਮਿੰਟ ਤੇ ਖੜੇ ਹੀ ਹਾਂ ਤੇ ਅੱਗੋਂ ਇੱਥੇ ਪਹਿਲੇ ਫੇਟ ਵੱਜੀ ਹੈ ਟਰੱਕ ਵਾਲੇ ਨੇ, ਟਰੱਕ ਵਾਲੇ ਦੇ ਉੱਤੋਂ ਲੰਘ ਗਈ ਐਕਟਿਵਾ, ਐਕਟਿਵਾ ਦੇ ਉੱਤੇ ਲੰਘ ਗਈ, ਉਹ ਮੌਕੇ ਤੇ ਬੰਦਾ ਖਤਮ ਹੋ ਗਿਆ।
ਪਤਾ ਲੱਗਿਆ ਬੰਦਾ ਕੌਣ ਆ ਜਿਹਦੀ ਮੌਤ ਹੋਈ ਹੈ?
ਨਹੀਂ, ਕੋਈ ਪਤਾ ਨਹੀਂ ਲੱਗਿਆ ਹਲੇ ਤਾਂ ਦੇਖਦੇ ਪਏ ਆ ਆਪਣੇ ਆ ਕੇ। ਉਹਨਾਂ ਦਾ ਨੰਬਰ ਫੋਨ ਕੀਤਾ ਇੱਥੇ ਤੇ ਟਰੱਕ ਵਾਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਟਰੱਕ ਵਾਲਾ ਭੱਜ ਗਿਆ, ਰੁਕਿਆ ਹੀ ਨਹੀਂਗਾ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਉਹ ਇਧਰੋਂ ਆ ਰਿਹਾ ਸੀਗਾ ਬੰਦਾ, ਉਹ ਐਕਟਿਵਾ ਵਾਲਾ ਵੀ ਇਧਰੋਂ ਹੀ ਆ ਰਿਹਾ ਸੀਗਾ ਜੀ। ਉਹ ਉੱਪਰ ਚੜਾ ਕੇ ਉਹ ਕਹਿੰਦਾ, ਟਰੱਕ ਵਾਲਾ ਕਹਿੰਦਾ ਸਾਨੂੰ ਪਤਾ ਹੀ ਕੁਛ ਨਹੀਂ, ਮੈਂ ਤਾਂ ਚੜਿਆ ਹੀ ਨਹੀਂ, ਇਦਾਂ ਜੀ ਉਦਾਂ, ਡਰਾਮੇਬਾਜ਼ੀ ਪੂਰੀ ਕਰ ਰਿਹਾ ਉਹ।
ਟਰੱਕ ਕਿੱਥੇ ਫੜਿਆ?
ਟਰੱਕ ਟਰਾਂਸਪੋਰਟ ਨਗਰ ਚ।
ਹੁਣ ਉੱਥੇ ਫੜਿਆ ਹੋਇਆ ਵਾ?
ਉੱਥੇ ਫੜਿਆ ਹੋਇਆ, ਬੰਦੇ ਉੱਥੇ ਮੌਜੂਦ ਹੈਗੇ ਆ ਉੱਥੇ, ਉਹਨਾਂ ਨੇ ਟਰਾਂਸਪੋਰਟ ਨਗਰ ਘੇਰਿਆ ਹੋਇਆ, ਮੇਨ ਚੌਂਕ ਦੇ ਉੱਤੇ ਹੀ ਘੇਰਿਆ ਹੋਇਆ।
ਜਿਹਦੇ ਉੱਤੇ ਟਰੱਕ ਲੰਘਿਆ, ਉਹਦੀ ਡੈਥ ਹੋ ਚੁੱਕੀ ਹੈ?
ਮੌਕੇ ਤੇ ਹੀ ਖਤਮ ਹੋ ਗਏ।
ਅੱਛਾ।
ਉੱਪਰੋਂ ਹੀ ਲੰਘ ਗਿਆ ਤਾਂ।
ਤੇ ਬੰਦੇ ਪੰਜਾਬੀ ਸੀਗੇ ਕਿ ਪ੍ਰਵਾਸੀ ਦੇਖਣ ਚ ਲੱਗ ਰਹੇ ਆ?
ਨਹੀਂ, ਇਹ ਪੰਜਾਬੀ ਆ।
ਪੰਜਾਬੀ।
ਟਰੱਕ ਵਾਲਾ ਵੀ ਪੰਜਾਬੀ ਬੰਦਾ ਹੀ ਹੈ ਵੀ, ਇਹ ਵੀ ਪੰਜਾਬੀ ਹੈ।
ਤਾਂ ਜਾਮ ਲੱਗਿਆ ਹੋਇਆ ਸੀ ਕਾਫੀ। ਮੇਰੇ ਤੋਂ ਥੋੜੀ ਦੂਰੀ ਦੇ ਉੱਤੇ ਨਾ ਆ ਭਾਜੀ ਦਾ ਐਕਸੀਡੈਂਟ ਹੋਇਆ ਵਾ, ਤੇ ਉਦੋਂ ਮਤਲਬ ਜਦੋਂ ਐਕਸੀਡੈਂਟ ਹੋਇਆ ਵਾ, ਉਸ ਟਾਈਮ ਤਾਂ ਕੋਈ ਵੀ ਨਹੀਂ ਇੱਥੇ ਕੋਲ ਸੀਗਾ, ਮਤਲਬ ਕੋਈ ਵੀ ਹੱਥ ਨਹੀਂ ਲਾ ਰਿਹਾ ਸੀ। ਚਲੋ ਆਪਾਂ ਇਨਸਾਨੀਅਤ ਦੇ ਨਾਤੇ ਆਪਾਂ ਰੁਕ ਗਏ ਹਨਾ, ਠੀਕ ਆ। ਉਹ ਨਾਲ ਆਟੋ ਵਾਲੇ ਭਾਜੀ ਵੀ ਹੈਗੇ ਮੇਰੇ, ਆਪਾਂ ਦੋਨੋਂ ਰੁਕ ਗਏ ਹਨਾ ਦੇਖ ਕੇ। ਬਾਕੀ ਸਾਰੇ ਫੋਟੋਆਂ ਖਿੱਚਦੇ ਪਏ ਸੀਗੇ, ਗਲਤ ਕਰ ਰਹੇ ਸੀ। ਚਲੋ ਅਸੀਂ ਰੁਕ ਗਏ, ਠੀਕ ਆ। ਉਹ ਉਹਨਾਂ ਦੀ ਕਾਫੀ ਮਤਲਬ ਨਾ ਨੁਕਸਾਨ ਹੋ ਗਿਆ, ਸਿਰ ਤੋਂ ਲੰਘ ਗਿਆ ਟਰੱਕ ਉਹਨਾਂ ਦਾ।
ਕਿੰਨੀ ਕੁ ਉਮਰ ਹੋ ਗਈ ਜਿਨ੍ਹਾਂ ਦੇ?
ਦੇਖਣ ਨੂੰ ਤਾਂ 60 ਕੁ ਸਾਲ ਦੇ ਲੱਗਦੇ ਪਏ ਆ ਭਾਜੀ ਯਾਰ। ਹਾਂ, ਬੇਟਾ ਆ ਗਿਆ ਉਹਨਾਂ ਦਾ, ਉਹਨਾਂ ਨੂੰ ਸਾਡੇ ਕੋਲ ਉਹਨਾਂ ਦਾ ਮੋਬਾਈਲ ਸੀਗਾ, ਮੋਬਾਈਲ ਤੇ ਪਰਸ ਜੋ ਉਹਨਾਂ ਦੀ ਆਇਡੈਂਟੀਫਿਕੇਸ਼ਨ ਵਿੱਚ ਹੈਗੀ ਸੀ ਸਾਰਾ ਉਹਨਾਂ ਨੂੰ ਆਪਾਂ ਦੇਤਾ ਸਾਰਾ ਕੁਝ। ਉਹਨਾਂ ਦਾ ਬੇਟੇ ਨੂੰ ਆ ਕੇ ਸਾਰਾ ਕੁਝ ਉਹਨਾਂ ਨੂੰ ਕਰਤਾ ਜੀ ਆਪਾਂ ਸਾਰਾ ਕੁਝ।
ਪਤਾ ਲੱਗਦਾ ਵੀ ਮਤਲਬ ਜਿਹੜਾ ਇਹ ਫੇਟ ਮਾਰੀ ਹੈ, ਉਹ ਅਚਾਨਕ ਵੱਜੀ ਜਾਂ ਕਿੱਦਾਂ ਰਸ਼ ਕਰਕੇ?
ਅਚਾਨਕ ਹੀ ਲੱਗਦੀ ਹੈ ਜੀ, ਬੰਦਾ ਸਿਆਣੀ ਉਮਰ ਦਾ, ਕੰਮ ਤੋਂ ਆ ਰਹੇ ਸੀਗੇ, ਉਹਨਾਂ ਦੇ ਬੇਟੇ ਨੇ ਦੱਸਿਆ ਇਹ ਚੀਜ਼। ਹਾਂਜੀ, ਧੰਨਵਾਦ।
ਮਾੜੇ ਦੱਸ ਦਿੰਦੇ ਕਿਹੜੀ ਜਗ੍ਹਾ ਹੋਇਆ, ਨਹੀਂ ਦੱਸ ਦਿਓ।
ਸਬਜ਼ੀ ਮੰਡੀ ਕਾਟਾ ਕਾਈ ਹਸਪਤਾਲ ਦੇ ਲਾਗੇ।
ਅੱਛਾ ਜੀ।
ਹਾਂਜੀ।
ਕੀ ਨਾਮ ਕੀ ਹੈ ਜੀ ਇਹਦਾ?
ਅਜੇ ਕੋਈ ਨਹੀਂ ਨਾਮ ਪਤਾ, ਵੈਰੀਫਾਈ ਕਰਦੇ ਆ। ਬੁਲਾਇਆ, ਉਹਦਾ ਬੇਟਾ ਆਇਆ।
ਪਰਿਵਾਰ ਵਾਲੇ ਪਹੁੰਚ ਗਏ ਜੀ ਇਹਨਾਂ ਦੇ?
ਆ ਬੇਟਾ ਆਇਆ ਉਹਨਾਂ ਦਾ ਜੀ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਟਰੱਕ ਵਾਲਾ ਸੀਗਾ, ਫੜਿਆ ਗਿਆ ਜੀ?
ਉਹਦਾ ਦੇਖਦੇ ਆ ਜੀ। ਹਾਂਜੀ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦਾ ਹੋਇਆ ਐਕਸੀਡੈਂਟ?
ਇਹ 50 ਕੁ ਸਾਲ ਦੇ ਲੱਗੇ ਆ।